ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਦਾ 153 ਨੰਬਰ ਟੈਸਟ ਕਰਦੇ ਪਏ ਹਾਂ, ਭਾਗ 9/10 ਬੇਟਾ, ਠੀਕ ਹੈ। ਤਾਂ 33, 34, 35, 36 ਸਵਾਲ ਆ ਜਿਹੜੇ ਇਸੇ ਤਰ੍ਹਾਂ ਦੇ ਹੋਣਗੇ ਬੇਟਾ, ਠੀਕ ਹੈ। ਇਹ ਪਿਛਲੇ ਸਾਲਾਂ ਵਿੱਚ ਆਏ ਪੇਪਰਾਂ ਵਾਲੇ ਸਵਾਲ ਆ ਜਿਹੜੇ ਬੇਟਾ ਆਪਾਂ ਹੱਲ ਕਰਦੇ ਪਏ ਹਾਂ। ਤਾਂ ਤੁਸੀਂ ਧਿਆਨ ਦੇ ਨਾਲ ਦੇਖਣਾ ਬੇਟਾ, ਇਹਦੇ ਵਿੱਚ ਹੈ ਕੁਛ ਵੀ ਨਹੀਂ ਹੈਗਾ ਇਹਨਾਂ ਸਵਾਲਾਂ ਦੇ, ਸਿਰਫ ਆਬਜ਼ਰਵੇਸ਼ਨ ਹੀ ਆ ਸਾਡੀ। ਤਾਂ ਬੇਟਾ ਆਹ ਦੇਖੋ, ਆਹ ਖੱਬੇ ਹੱਥ ਆ ਪ੍ਰਸ਼ਨ ਆਕ੍ਰਿਤੀ ਆ, ਉੱਤਰ ਆਕ੍ਰਿਤੀਆਂ। ਇਹਦੇ ਵਿੱਚ ਦੇਖਣਾ ਇਹਨਾਂ ਕੱਟ ਪੀਸਾਂ ਤੋਂ ਜੋੜ ਕੇ ਇਧਰਲੇ ਪਾਸੇ ਕਿਹੜੀ ਆਕ੍ਰਿਤੀ ਜਿਹੜੀ ਬਣਾਈ ਜਾ ਸਕਦੀ ਹੈ। ਤਾਂ ਬੇਟਾ ਆ ਇੱਕ ਪੰਜ ਭੁਜ ਆ, ਆਹ ਵੀ ਪੰਜ ਭੁਜ ਆ, ਆਹ ਦੋ ਟਰਾਇੰਗਲਾਂ। ਅਸੀਂ ਦੇਖਾਂਗੇ ਕਿੱਥੇ ਦੋ ਪੰਜ ਭੁਜਾਂ ਬਣਦੀਆਂ। ਇੱਥੇ ਤਾਂ ਬਣਦੀ ਨਹੀਂ ਪੰਜ ਭੁਜ ਕਿਤੇ ਵੀ, ਇੱਥੇ ਆ ਬਣਦੀ ਆ ਪਰ ਦੋ ਟਰਾਇੰਗਲਾਂ ਨਹੀਂ ਪੂਰੀਆਂ ਹੁੰਦੀਆਂ ਪਈਆਂ, ਠੀਕ ਹੈ। ਹੋਰ ਕਿਤੇ ਵੀ ਆ ਬੇਟਾ ਪਹਿਲੀ ਆਕ੍ਰਿਤੀ ਇੱਕ ਆ ਪੰਜ ਭੁਜ ਹੋ ਗਈ, ਇੱਕ ਆ ਪੰਜ ਭੁਜ ਹੋ ਗਈ ਤੇ ਆਹ ਦੋ ਟਰਾਇੰਗਲਾਂ ਹੋ ਗਈਆਂ, ਠੀਕ ਹੈ। ਇਸ ਕਰਕੇ ਬੇਟਾ ਇਹਦਾ A1 ਹੈ ਜਿਹੜਾ, ਇਹ ਬਿਲਕੁਲ ਰਾਈਟ ਆਨਸਰ ਬਣਦਾ ਪਿਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 12। ਸਵਾਲ ਨੰਬਰ 12 ਦੇ ਵਿੱਚ ਬੇਟਾ ਧਿਆਨ ਦੇ ਨਾਲ ਅਬਜ਼ਰਵ ਕਰੋ ਵੀ ਆਹ ਕੱਟ ਪੀਸਾਂ ਤੋਂ ਜੋੜ ਕੇ ਕਿਹੜੀ ਆਕ੍ਰਿਤੀ ਬਣ ਸਕਦੀ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਅਬਜ਼ਰਵ ਕਰਦੇ ਹਾਂ, ਦੋਵੇਂ ਟਰਾਇੰਗਲਾਂ ਇੱਕੋ ਜਿਹੀਆਂ ਹੈਗੀਆਂ। ਆਹ ਇੱਕ ਨੰਬਰ ਆਕ੍ਰਿਤੀ ਆ ਰੈਕਟੈਂਗੂਲਰ ਆਕ੍ਰਿਤੀ ਆ, ਦੂਜੀ ਟ੍ਰਾਇੰਗੂਲਰ ਤੇ ਆ ਤੀਜੀ ਟ੍ਰਾਇੰਗੂਲਰ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ। ਇਸ ਕਰਕੇ ਇਹ ਆਕ੍ਰਿਤੀ ਜਿਹੜੀ ਹੈਗੀ ਆ ਫੁੱਲਫਿਲ ਕਰਦੀ ਵੀ ਸਾਰੀਆਂ ਕੰਡੀਸ਼ਨਾਂ ਨੂੰ, ਆਹ ਪੀਸਾਂ ਨੂੰ ਜੋੜ ਕੇ ਆਹ ਆਕ੍ਰਿਤੀ ਬਣ ਸਕਦੀ ਹੈ, ਠੀਕ ਹੈ। ਪੱਕੇ ਪੇਪਰ 'ਚ ਬੇਟਾ ਆਹ ਪੋਰਸ਼ਨ ਬਿਲਕੁਲ ਓਡੇ ਹੀ ਹੋਣਗੇ ਜਿੰਨੇ ਇੱਥੇ ਫਿੱਟ ਹੁੰਦੇ ਆ, ਠੀਕ। ਤਾਂ ਆਹ ਬੇਟਾ A1 ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 13। ਸਵਾਲ ਨੰਬਰ 13 ਦੇ ਵਿੱਚ ਬੇਟਾ ਆਹ ਸਿੰਪਲ ਬੇਟਾ ਗੱਲ ਕਲੀਅਰ ਹੀ ਹੁੰਦੀ ਪਈ ਹੈ, ਠੀਕ ਹੈ। ਇਹਦੇ 'ਚ ਕੀ ਹੈਗਾ ਵੀ ਆਹ ਪੂਰਾ ਬਣਨਾ ਆ, ਵਰਗ ਪੂਰਾ ਬਣ ਜਾਣਾ। ਅਸੀਂ ਇਹਦੇ 'ਚੋਂ ਦੇਖਦੇ ਵੀ ਇਹਨੂੰ ਜੋੜ ਕੇ ਆਹ ਆਕ੍ਰਿਤੀ ਕਿੱਥੇ ਬਣਦੀ ਪਈ ਹੈ। ਆ ਬੇਟਾ ਬਸ ਵਰਗ ਬਣਾ ਕੇ ਤੇ ਆਹ ਦੇਖੋ, ਆਹ D1 ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਵਰਗ ਬਣਾ ਕੇ ਤੇ ਇਹਨੂੰ ਜਿਹੜਾ ਕੀਤਾ ਹੋਇਆ ਡਾਇਗਨਲ ਚੇਂਜ ਕੀਤਾ ਹੋਇਆ, ਆਹ ਵਰਗਾਕਾਰ ਆਕ੍ਰਿਤੀ ਆ, 2 ਨੰਬਰ ਵਾਲੀ ਆਕ੍ਰਿਤੀ ਆਹ ਬਣ ਗਈ ਤੇ 3 ਨੰਬਰ ਵਾਲੀ ਟ੍ਰਾਇੰਗੂਲਰ ਆਕ੍ਰਿਤੀ ਹੈ ਜਿਹੜੀ ਇੱਥੇ ਆ ਗਈ। ਇਸ ਕਰਕੇ 13 ਨੰਬਰ ਦਾ D1 ਹੈ ਜਿਹੜਾ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਸਵਾਲ ਨੰਬਰ 14 ਨੂੰ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਾਂਗੇ ਅਸੀਂ, ਤਾਂ ਦੇਖਦੇ ਹਾਂ ਵੀ ਇਹਨਾਂ ਚੋਂ ਆ ਬੇਟਾ ਚਾਰ ਪੀਸ ਆ, ਅਸੀਂ ਦੇਖਦੇ ਕਿਹੜੀ ਆਕ੍ਰਿਤੀ ਹੈ ਜਿਹੜੀ ਬਣ ਸਕਦੀ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਆ ਬੇਟਾ ਦੇਖੋ ਤੁਸੀਂ, ਤਾਂ ਬੇਟਾ, ਜਦੋਂ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ, ਆਹ ਦੇਖੋ, ਆਹ ਇੱਕ ਨੰਬਰ ਆਕ੍ਰਿਤੀ ਇਹਦੇ ਵਰਗੀ ਹੈ ਬਿਲਕੁਲ, ਠੀਕ ਹੈ। ਆਹ ਟ੍ਰਾਇੰਗਲ ਐਸ ਟ੍ਰਾਇੰਗਲ ਵਰਗੀ, ਜੇ ਇਹਦਾ ਪਾਸਾ ਪਲਟਾਂਗੇ, ਆਹ ਟ੍ਰਾਇੰਗਲ ਐਸ ਟ੍ਰਾਇੰਗਲ ਦੇ ਬਰਾਬਰ ਹੈਗੀ ਹੈ। ਤੇ ਆਹ ਹੇਠਲੀ ਤਿਕੋਣ ਆ ਜਿਹੜੀ ਬੇਟਾ, ਆਹ ਜਿਹੜੀ ਇਹ ਆਹ ਇੰਜ ਹੈ, ਇਹਨੂੰ ਜਦੋਂ ਅਸੀਂ ਸਿੱਧੀ ਕਰ ਦੇਵਾਂਗੇ, ਠੀਕ ਹੈ, ਤਾਂ B1 ਆਕ੍ਰਿਤੀ ਦੇ ਵਿੱਚ ਆ ਸਾਰੇ ਟੋਟੇ ਫਿੱਟ ਹੁੰਦੇ ਪਏ ਪੂਰੇ ਪੂਰੇ। ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਲਾ ਦੇਵਾਂਗੇ। ਬਾਕੀ ਬੇਟਾ, ਤੁਹਾਨੂੰ ਦੇਖਦਿਆਂ ਸਾਰ ਹੀ ਗੱਲ ਕਲੀਅਰ ਹੋ ਜਾਣੀ ਹੈ ਵੀ ਇਹ ਕੀ ਕਹਿੰਦਾ ਪਿਆ, ਆਕ੍ਰਿਤੀ ਤੋਂ ਕੀ ਬਣਾਉਣਾ ਚਾਹੁੰਦਾ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 15। ਤਾਂ ਸਵਾਲ ਨੰਬਰ 15 ਨੂੰ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਤਾਂ ਇਹਦੇ ਵਿੱਚ ਬੇਟਾ ਆਪਾਂ ਦੇਖਦੇ ਹਾਂ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਬਣਾਈ ਜਾ ਸਕਦੀ ਹੈ। ਆਹ ਤਾਂ ਬੇਟਾ ਬਾਕਸ ਵੱਡੇ ਆ ਗਏ, ਇਹ ਫੁੱਲਫਿਲ ਨਹੀਂ ਕਰਦੇ ਪਏ, ਠੀਕ ਹੈ। ਇਹਦੇ ਵਿੱਚ ਆਹ ਦੋ ਆਕ੍ਰਿਤੀਆਂ ਆ ਗਈਆਂ, ਇੱਕ ਤੇ ਦੋ ਛੋਟੇ ਆਇਤ, ਠੀਕ ਹੈ। ਇੱਕ ਆਹ ਟ੍ਰਾਇੰਗਲ ਆ ਗਈ, ਦੋ ਟ੍ਰਾਇੰਗਲਾਂ ਹੋਰ ਆ, ਇੱਕ ਆਹ ਟ੍ਰਾਇੰਗਲ ਇੱਥੇ ਫਿੱਟ ਹੋ ਜੂ, ਆਹ ਟ੍ਰਾਇੰਗਲ ਇੱਥੇ ਫਿੱਟ ਹੋ ਜੂਗੀ। ਤਾਂ ਇਸ ਕਰਕੇ ਬੇਟਾ ਸਵਾਲ ਨੰਬਰ 15 ਦਾ B1 ਆ ਜਿਹੜਾ ਰਾਈਟ ਆਨਸਰ ਅਸੀਂ ਲਗਾ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 16। ਸਵਾਲ ਨੰਬਰ 16 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, 1, 2, 3 ਆਇਤ ਹੈ ਤੇ ਚੌਥਾ ਆਇਤ ਹੈ ਜਿਹੜਾ ਵਿਚਾਲਿਓਂ ਕੱਟਿਆ ਹੋਇਆ ਹੈਗਾ। ਅਸੀਂ ਦੇਖ ਲੈਂਦੇ ਹਾਂ ਕਿੱਥੇ ਤਿੰਨ ਆਇਤ ਤੇ ਚੌਥਾ ਵਿਚਾਲੇ ਜਿਹੜੀ ਲਕੀਰ ਲਾਈ ਹੋਈ ਉਹ ਬਣਦੇ ਪਏ ਆ। 1, 2, 3 ਤੇ 4, ਆ ਲਓ ਬੇਟਾ, ਆਹ ਬਣਦੇ ਪਏ ਆ, ਠੀਕ ਹੈ। ਆਹ ਆਇਤ ਬਣਦੇ ਪਏ, ਹੋਰ ਤਾਂ ਕਿਤੇ ਬਣਦੇ ਹੀ ਨਹੀਂ ਪਏ ਆਇਤ ਇੰਨੇ, ਹੈ ਨਾ। ਤੇ ਜੇ ਇੱਥੇ ਬਣਦੇ, ਇੱਥੇ ਲਕੀਰ ਵਿਚਾਲੇ ਨਹੀਂ ਲੱਗੀ, ਦੋ ਨਾਲੇ ਦੋਵਾਂ ਆਇਤਾਂ ਦੇ ਵਿਚਾਲੇ ਲਕੀਰ ਹੈ। ਤਾਂ ਕੇਵਲ ਅਤੇ ਕੇਵਲ ਆ ਬੇਟਾ B portion ਦੀਆਂ ਸਾਰੀਆਂ ਕੰਡੀਸ਼ਨਾਂ ਨੂੰ ਆ ਤਿੰਨ, 1, 2, 3 ਆਇਤ ਤੇ ਚੌਥਾ ਆਹ ਵਿਚਾਲੇ ਜਿਹੜੀ ਰੇਖਾ ਲੱਗੀ ਹੋਈ ਹੈ, ਠੀਕ ਹੈ, ਇਹਨੂੰ ਡਿਵਾਈਡ ਕਰ ਰਹੀ ਹੈ। ਤਾਂ B1 ਆ ਸਾਡਾ ਰਾਈਟ ਆਨਸਰ ਬਣਦਾ ਪਿਆ 16 ਦਾ। ਇਸ ਕਰਕੇ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 17। ਸਵਾਲ ਨੰਬਰ 17 ਦੇ ਵਿੱਚ ਬੇਟਾ ਆ ਆਕ੍ਰਿਤੀ ਜਦੋਂ ਜੋੜਾਂਗੇ, ਆ ਅਰਧ ਚੰਦਰ ਜਿਹਾ ਇੱਥੇ ਆ ਜਾਊਗਾ, ਇਹਨੂੰ ਕੰਪਲੀਟ ਕਰ ਦੂਗਾ, ਤੇ ਆਹ ਟ੍ਰਾਇੰਗਲ ਇੱਥੇ ਆ ਕੇ ਇਹਨੂੰ ਕੰਪਲੀਟ ਕਰ ਦੂਗੀ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਅਰਧ ਚੰਦਰ ਇੱਥੇ ਫਿੱਟ ਹੁੰਦਾ ਪਿਆ, ਠੀਕ ਹੈ, ਆਹ ਟ੍ਰਾਇੰਗਲ ਇੱਥੇ ਆਉਂਦੀ ਪਈ ਹੈ, ਤਾਂ ਆਹ ਜਿਹੜਾ ਵਿਚਲਾ ਪੋਰਸ਼ਨ ਹੈਗਾ ਆਹ ਬਣਦਾ ਹੀ ਪਿਆ ਆ ਸਾਡੇ ਕੋਲੇ, ਠੀਕ ਹੈ। ਇਸ ਕਰਕੇ ਹੋਰ ਕਿਤੇ ਵੀ ਇਹ ਪੋਰਸ਼ਨ ਆ ਜਿਹੜਾ ਫਿੱਟ ਨਹੀਂ ਹੁੰਦਾ ਪਿਆ, ਕੇਵਲ ਅਤੇ ਕੇਵਲ A1 ਦੇ ਵਿੱਚ ਆ ਸਾਰੇ ਪੀਸ ਪੂਰੇ ਪੂਰੇ ਫਿੱਟ ਹੁੰਦੇ ਪਏ ਆ 17 ਦੇ, ਠੀਕ ਹੈ ਬੇਟਾ। ਤਾਂ 17 ਦਾ ਅਸੀਂ A1 as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ, ਹਾਂ ਬੇਟਾ, ਤਾਂ ਅੱਗੇ ਆ ਗਿਆ ਸਵਾਲ ਨੰਬਰ 17, ਸੌਰੀ, ਸਵਾਲ ਨੰਬਰ 18 ਆ ਗਿਆ ਬੇਟਾ। ਤਾਂ ਸਵਾਲ ਨੰਬਰ 18 ਨੂੰ ਅਸੀਂ ਧਿਆਨ ਨਾਲ ਕਰਾਂਗੇ। ਸਵਾਲ ਨੰਬਰ 18 'ਚ ਅਸੀਂ ਦੇਖਾਂਗੇ ਵੀ ਇਹ ਕਿਸ ਤਰ੍ਹਾਂ ਬਣਦੇ ਪਏ ਆ।
ਤਾਂ ਬੇਟਾ ਆਹ ਦੇਖੋ ਤੁਸੀਂ। ਹੁਣ ਬੇਟਾ ਆਪਾਂ ਦੇਖਦੇ ਹਾਂ, ਆਹ ਦੋ ਆਇਤਾਕਾਰ ਆਕ੍ਰਿਤੀਆਂ ਆ, ਇੱਕ ਆਹ ਆਕ੍ਰਿਤੀ ਹੈ ਤੇ ਇੱਕ ਆਹ ਟ੍ਰਾਇੰਗਲ ਹੈ ਜਿਹੜੀ ਇਹਨੂੰ ਪੂਰਾ ਵਰਗਾਕਾਰ ਸ਼ੇਪ ਦਊਗੀ। ਤਾਂ ਦੋ ਆਇਤਾਕਾਰ ਆਕ੍ਰਿਤੀਆਂ ਬੇਟਾ ਆਹ ਬਣਦੀਆਂ ਪਈਆਂ, ਠੀਕ ਹੈ। ਆਹ ਦੇਖੋ C1 ਚ ਧਿਆਨ ਨਾਲ, ਦੋ ਆਇਤਾਕਾਰ ਆਕ੍ਰਿਤੀਆਂ ਆਹ ਬਣ ਗਈਆਂ, ਇੱਕ ਆਕ੍ਰਿਤੀ ਆਹ ਵਾਲੀ ਆਕ੍ਰਿਤੀ ਜਿਹੜੀ ਆਹ ਬਣਦੀ ਪਈ ਹੈ ਤੇ ਆਹ ਛੋਟੀ ਟ੍ਰਾਇੰਗਲ ਜਿਹੜੀ ਇਹਨੂੰ ਪੂਰਾ ਕਰਦੀ ਪਈ ਆਹ ਬਣਦੀ ਪਈ ਹੈ। ਇਹ ਬੇਟਾ ਸਾਡੀ ਆਬਜ਼ਰਵੇਸ਼ਨ ਨੇ ਸਾਨੂੰ ਗੱਲ ਕਲੀਅਰ ਕਰ ਦੇਣੀ, ਇਹਦੇ ਵਿੱਚ ਹੋਰ ਕੋਈ ਆਪਸ਼ਨ ਹੁੰਦੀ ਹੋਈ ਨਹੀਂ ਗੀ, ਠੀਕ ਹੈ। ਤਾਂ 18 ਦਾ ਜਿਹੜਾ ਬੇਟਾ C1 C ਭਾਗ ਹੈਗਾ, ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਇਹ ਪੂਰੇ ਸਾਰੇ ਟੋਟੇ ਇੱਥੇ ਫਿੱਟ ਹੁੰਦੇ ਪਏ, ਇਸ ਕਰਕੇ C1 ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 19। ਤਾਂ ਸਵਾਲ ਨੰਬਰ 19 ਨੂੰ ਧਿਆਨ ਦੇ ਨਾਲ ਅਬਜ਼ਰਵ ਕਰੋ। ਆ ਬੇਟਾ 1, 2 ਤੇ 2 ਵਰਗ ਹੈ, ਇੱਕ ਲੰਬੀ ਆਇਤ ਹੈਗੀ ਆ। ਇਹ ਦੇਖ ਲਓ ਕਿੱਥੇ ਬਣਦੇ, ਕੇਵਲ ਅਤੇ ਕੇਵਲ ਆ ਬਣਦਾ ਪਿਆ ਬੇਟਾ B1, ਹੋਰ ਕੋਈ ਅਲਟਰਨੇਟਿਵ ਨਹੀਂ ਬਣਦਾ ਪਿਆ ਇਹਦਾ। ਇੱਥੇ ਇਹ ਟੋਟੇ ਫਿੱਟ ਹੋ ਜਾਣਗੇ, ਠੀਕ ਹੈ। ਤੁਹਾਨੂੰ ਦੱਸ ਦਿੱਤਾ ਪੱਕੇ ਪੇਪਰ ਦੇ ਵਿੱਚ ਬੇਟਾ ਇਹਦਾ ਸਾਈਜ਼ ਪ੍ਰੋਪਰ ਰਹੂਗਾ ਤੁਹਾਡੇ ਕੋਲੇ, ਠੀਕ ਹੈ। ਤਾਂ ਇਹਦਾ B1 ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 20। ਸਵਾਲ ਨੰਬਰ 20 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆ ਬਸ ਬੇਟਾ ਵਰਗ ਹੀ ਕੰਪਲੀਟ ਹੋਣਾ ਆ। ਅਸੀਂ ਇਹ ਦੇਖ ਲੈਂਦੇ ਹਾਂ ਅਬਜ਼ਰਵ ਕਰਕੇ। ਆਹ ਬੇਟਾ ਆਹ ਦੇਖੋ, 1, 2 ਤੇ 3 ਪੀਸ ਬਣਦੇ ਪਏ ਆ। 1, 2 ਤੇ 3, ਆ ਤਿੰਨੇ ਜਿਹੜੇ ਇੱਕੋ ਜਿਹੇ ਇੱਥੇ ਚੱਕ ਕੇ ਕਰ ਲਾਵਾਂਗੇ ਤਾਂ ਸਾਰੇ ਟੋਟੇ ਇੱਥੇ ਪੂਰੇ ਪੂਰੇ ਫਿੱਟ ਹੋ ਜਾਣਗੇ। ਇਸ ਕਰਕੇ ਇਹਦਾ B1 right answer ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਟੈਸਟ 153 ਦਾ ਸਵਾਲ ਨੰਬਰ 20। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।